ਇੱਥੇ ਫਵਾਹ ਬਹੁਤ ਫਲਾਉਣਗੇ ਹੁਣ ਆ ਪਿੱਛੇ ਜੇ ਫਵਾਹ ਫਲਾਈ ਆ ਅਕੇ ਜਿਹੜਾ ਬਿੱਟੂ ਐ ਉਹ ਭਗਵੰਤ ਮਾਨ ਦਾ ਦੋਸਤ ਐ ਉਹਦਾ ਬਿੱਟੂ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ ਮੇਰੇ ਵੀਰੋ ਆਪਣੀ ਖੂਨ ਪਸੀਨੇ ਨਾਲ ਪਾਰਟੀ ਬੜਾਈ ਆ ਆਮਾ ਦੀ ਪਾਰਟੀ ਅਸੀਂ ਉਹ ਕੰਮ ਹਰਕਤਾ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦਿਆਂ ਨੂੰ ਹਰਾਈਏ ਜਾਂ ਫਲਾਂ ਤੇ ਮਕਾ ਬਿੱਟੂ ਨੂੰ ਕਹਿ ਰਹੇ ਹੋ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ ਇਸ ਗੱਲ ਦੀ ਮਿਹਨਤ ਕਰ ਲੈ ਬਾਕੀ ਕੰਮ ਛੱਡ ਦੇ ਬਾਕੀ ਕੰਮ ਛੱਡ ਦੇ 13 ਜ਼ੀਰੋ ਹੋਣ ਲੱਗਿਆ ਪੰਜਾਬ 'ਚ 13 ਜ਼ੀਰੋ ਮੈਂ ਗੁਰਦਾਸਪੁਰ ਜਾ ਕੇ ਆਇਆ ਮੈਂ ਹੁਸ਼ਿਆਰਪੁਰ ਜਾ ਕੇ ਆਇਆ ਮੈਂ ਪੱਟੀ ਗਿਆ ਮੈਂ ਬਾਗੇਪੁਰਾਣੇ ਗਿਆ ਮੈਂ ਫਿਰੋਜ਼ਪੁਰ ਗਿਆ ਮੈਂ ਸੰਗਰੂਰ ਬਰਨਾਲੇ ਗਿਆ ਮੈਂ ਵੀਰੋ ਜਿੱਥੇ ਵੀ ਜਾਣਾ ਲੋਕ ਇਹੀ ਕਹਿੰਦੇ ਆ ਕਿ ਐਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਨਹੀਂ ਕਿਉਂਕਿ 2 ਸਾਲਾਂ ਦੇ ਸਿਰਫ 2 ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ ਜਿਦੇ ਵਿੱਚ 43000 ਨੌਕਰੀਆਂ ਨੇ ਜਿਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ 0 ਆਉਂਦਾ ਹੈ ਖੇਤਾਂ 'ਚ ਜਦੋਂ ਮਰਜੀ ਬਿਜਲੀ ਬਰਤੜੀਆਂ ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲੋ ਮੋਟਰ ਚੱਲ ਪੈਂਦੀ ਹੈ ਕੋਈ ਕੱਟ ਨਹੀਂ ਲੱਗਦੇ ਦਿਨੇ ਦਿਨੇ ਬਿਜਲੀ ਦਿੰਨੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰਿਆਂ ਨਾਲ ਮਿੱਤੇ ਵੀਰ ਰਾਸ਼ਨ ਕਾਰਡ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਦੇ ਸੀ ਕਣਕ ਜਿਹੜੀ ਤੁਸੀਂ ਹੈਰਾਨ ਹੋ ਜਾਓਗੇ ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ ਜਿਹੜੀ ਕਣਕ ਇਸ ਵਕਤ ਮੰਡੀ ਚ ਅੱਜ ਆਈ ਹੈ ਉਹੀ ਪੰਜ-ਛੇ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ 'ਚ ਹੋਊਗੀ ਜਿਹੜੇ ਜਿਹੜਾ ਇੱਕ ਮਿੰਟ ਜੀ ਇੱਕ ਮਿੰਟ ਬਾਅਦ ਕਰ ਲਈ ਜੀ ਤੁਹਾਨੂੰ ਫਿਰ ਕਨਸੈਂਟਰੇਸ਼ਨ ਨਹੀਂ ਰਹਿੰਦੀ ਨਾ ਮੈਨੂੰ ਪਤਾ ਤੁਸੀਂ ਪਿਆਰ ਸਪਕਾਤ ਦੇਣਾ ਚਾਹੁੰਦੇ ਹੋ ਬਾਅਦ ਸਰੋਪਾ ਸਾਹਿਬ ਦੇਣਾ ਮੈਂ ਬਾਤ ਕਰ ਬੀਰੋ ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ ਜਿਹੜੀ ਕਣਕ ਦੀ ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ ਸੋ ਆ ਆਤੀ ਜੱਲਾ ਕੇ ਤੁਹਾਡੇ ਕੋਲ ਆਇਆ ਵੀਰੋ ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ ਅਖਬਾਰਾਂ ਵਾਲਾ ਤੜਕੀ ਜਿਵੇਂ ਖ਼ਬਰ ਸਿੱਟਦਾ ਆਏ ਟਿਕਟਾਂ ਸਿੱਟ ਦੇ ਫਿਰਦੇ ਨੇ ਕੋਈ ਲੈ ਲਓ ਕੋਈ ਸਾ ਟਿਕਟ ਲੈ ਲਓ ਇਹ ਹਾਲਤ ਕਰ ਦਿੰਦੀ ਹੈ ਜਨਤਾ ਪਬਲਿਕ ਜਦੋਂ ਆਪਣੀ ਆਈ ਤੇ ਆ ਜੇ ਸੋ ਵੀਰੋ ਗੁਰਪ੍ਰੀਤ ਜੀ ਪੀ ਤੁਹਾਡੇ ਕੈਂਡੀਡੇਟ ਹੈ ਬਹੁਤ ਗਰੀਬ ਘਰ ਚੋਂ ਠਾ ਆਇਆ ਮੁੰਡਾ ਹੈ ਬਹੁਤ ਮਿਹਨਤ ਕੀਤੀ ਹੈ ਔਰ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀਆ ਆਪਣੇ ਪਿੰਡੇ ਤੇ ਹੰਡਾਈਆਂ ਹੋਣ ਉਹ ਜਿਹੜੇ ਸੋਨੇ ਦਾ ਚਮਚਾ ਮੂੰਹ ਚ ਲੈ ਕੇ ਜੰਮਦੇ ਨੇ ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਉਹਨਾਂ ਨੂੰ ਕੀ ਪਤਾ ਹੈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ ਜਿਹੜਾ ਇਹ ਫਿਕਰ ਹੈ ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ ਉਹਨੂੰ ਕੋਈ ਕੁਝ ਨਹੀਂ ਪਤਾ ਸੋ ਅਸੀਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਤੇਰਾ ਜੀਰੋ ਕਰੋ ਸ਼ਕਤੀ ਬੜੂਗੀ ਰਾਜਨੀਤਿਕ ਸ਼ਕਤੀ ਅਸੀਂ ਬੜੂਗੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ ਵਿਆਸ ਵੇਤ ਉਹਨਾਂ ਤੋਂ ਕਢਾਵਾਂਗੇ ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ ਭਾਵੇਂ ਕਿਸੇ ਹੋਟਲ 'ਚ ਵੀਰੋ ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ ਆਮ ਗਰੀਬਾਂ ਦੇ ਘਰਾਂ ਦੇ ਜਿਹੜੀਆਂ ਛੱਤਾਂ ਨੇ ਉਹ ਪਤਾ ਕਿਉਂ ਚੌਂਦੀਆਂ ਨੇ ਕਿਉਂਕਿ ਉਦੋਂ ਸਿਸਮਾ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ ਹਿਸਾਬ ਤਾਂ ਹੁਣ ਦੇਣੇ ਪੈਣਗੇ ਤੇ ਮੈਨੂੰ ਮੈਨੂੰ ਇੱਕ ਬਜ਼ੁਰਗ ਮਿਲਿਆ ਉਹ ਕਹਿੰਦਾ ਪੁੱਤ ਪਹਿਲਾਂ ਕਾਲੀਦਲ ਨੂੰ ਵੋਟ ਪਾਉਂਦੇ ਹੁੰਦੇ ਸੀ ਹੁਣ ਤੂੰ ਕਹਿਵੀਂ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ ਮੈਂ ਕੀ ਗੱਲ ਹੋ ਗਈ ਜੀ ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ ਇਹਨਾਂ ਨੇ ਅੰਗ ਪਰਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ ਹੁਣ ਨਹੀਂ ਦਿਲ ਕਰਦਾ ਪੁੱਤ ਜੇ ਹੁਣ ਤਾਂ ਕਹਿੰਦਾ ਮਤਲਬ ਕਾਲੀਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਆਰਾ ਬੇਅਦਬੀ ਕਰਨ ਦੇ ਬਰਾਬਰ ਹੈ ਕਿਉਂਕਿ ਜੇ ਬੇਅਦਬੀ ਕਰਨ ਵਾਲੇ ਦੇ ਹੱਕ ਦਾ ਬਟਨ ਦੱਬਾਂਗੇ ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹੋਣਾ ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ ਉਹੀ ਸਜ਼ਾ ਦੇ ਰਹੇ ਨੇ ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ ਪਤਾ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈ ਨੇ ਤੇ ਬਿਨਾ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ ਤੁਸੀਂ ਹੈਰਾਨ ਹੋ ਜਾਓਗੇ ਅੱਜ ਮੈਂ ਅੰਕੜੇ ਕਢਾਏ ਨੇ ਜਿਹੜੇ ਟੋਲ ਪਲਾਜੇ ਬੰਦ ਕੀਤੇ ਆ ਪੰਜਾਬ ਚੋਂ ਉਹਦੇ ਨਾਲ ਪੰਜਾਬ ਦੇ ਵਿੱਚ 58 ਲੱਖ 77000 58 ਲੱਖ 77000 ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ ਇੱਕ ਦਿਨ ਦਾ ਇਹ ਤਾਂ ਅਸੀਂ ਗਰੰਟੀ ਵੀ ਨਹੀਂ ਦਿੱਤੀ ਸੀ ਇਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ ਟੋਲ ਪਲਾਜੇ 58 ਲੱਖ 70000 ਇੱਕ ਦਿਨ ਦਾ ਕਿਹਦਾ 200 ਬਚ ਗਿਆ ਕਿਹਦਾ 500 ਬਚ ਗਿਆ ਕਰ ਕਰਾ ਕੇ ਲਗਭਗ 60 ਲੱਖ ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ ਚ ਬਚ ਗਿਆ ਅਸੀਂ ਤੁਹਾਡੀਆਂ ਜੇਬਾਂ ਚ ਵੀ ਪੈਸੇ ਬਚਾਉਨੇ ਆ ਤੇ ਇਹ ਤੁਹਾਡੀਆਂ ਜੇਬਾਂ ਕੱਟਦੇ ਆ ਆ ਪਿੱਛੇ ਜਿਹੜੇ ਕਹਿੰਦੇ ਇੱਥੇ ਸੁਖਵੀਰ ਬਾਦਲਾ ਆਇਆ ਸੀ ਕਹਿੰਦੇ ਲੋਕ ਸਰੋਪੇ ਦੇ ਹੀ ਗਏ ਬਾਅਦ ਚ ਪਤਾ ਲੱਗਿਆ ਜੇਬਾਂ ਹੀ ਕੱਟਿਆ ਗਏ ਸਾਰਿਆਂ ਦੀਆਂ ਮੈਂ ਕਹਿੰਦਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਐ ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕਟੀਆਂ ਹੋਰ ਕੀਤਾ ਕੀ ਐ ਇਹਨਾਂ ਨੇ ਸੋ ਵੀਰੋ ਆਪਾਂ ਦੇ ਮਾਵਾ ਭੈਣਾ ਜਿਹੜੇ ਹਸਾਬ ਨਾਲ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਆ ਕੇ ਅਸ਼ੀਰਵਾਦ ਇਹ ਭਾਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਐ ਇਹ ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ ਇਹ ਕੋਈ ਪਰਮਾਤਮਾ ਦੀ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ ਵੀਰੋ ਵੀਰੋ ਸਬਾ ਦੋ ਸਾਲ ਹੋ ਗਏ ਮੁੱਖ ਮੰਤਰੀ ਬੜਿਆ 1 ਰੁਪਏ ਦਾ ਕੋਈ ਲਾ ਦੇ 1 ਰੁਪਏ ਦਾ ਕਿ ਭਗਵੰਤ ਮਾਨ ਨੇ 1 ਰੁਪਇਆ ਸਰਕਾਰ ਦਾ ਖਾ ਲਿਆ ਗਿਰੋ ਪੈਸੇ ਖਾਣ ਥੋੜੀ ਆਇਆ ਮੈਂ ਕੋਈ ਰੇਤੇ ਦੀਆਂ ਖਾਡਾਂ 'ਚ ਹਿੱਸਾ ਪਾਉਣ ਨਹੀਂ ਆਇਆ ਮੈਂ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨਹੀਂ ਆਇਆ ਮੈਂ ਕੋਈ ਟਾਬਿਆਂ ਹਵੇਲੀਆਂ 'ਚ ਹਿੱਸਾ ਪਾਉਣ ਨਹੀਂ ਆਇਆ ਮੈਂ ਹਿੱਸਾ ਪਾਉਣ ਆਇਆ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਆਇਆ ਮੈਂ ਵਾ ਜਿਹੜੇ ਵਾਹਾਂ ਫਲਾਉਂਦੇ ਆ ਕਿ ਫਲਾਣੇ ਨੂੰ ਫਲਾਣਾ ਖੜਾ ਕਰਤਾ ਆਮਾ ਦੀ ਪਾਰਟੀ ਫਲਾਣੇ ਨੂੰ ਜਿਤਾਉਂਦੀ ਤਾਂ ਆਸੀ ਤਾਂ ਆਪਦੇ 13 ਜਿਤਾਉਣੇ ਨੇ ਬਾਈ ਮੇਰੇ 13 ਮੇਰੇ 13 ਦਾ ਮਤਲਬ ਹੈ ਮੇਰੇ ਆਪਣੇ ਕਿਉਂਕਿ ਜਦੋਂ ਇਹੋ ਜਿਹੇ ਬੰਦੇ ਪਾਰਲੀਮੈਂਟ ਦੀਆਂ ਪੌੜੀਆਂ ਚੜ ਕੇ ਬੋਲਣਗੇ ਤਾਂ ਮੈਨੂੰ 13 ਜ਼ੁਬਾਨਾਂ ਮਿਲ ਜਾਣਗੀਆਂ ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ ਮੁਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ 13 ਹੋਰ ਹੱਥ ਮਿਲ ਜਾਣਗੇ ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮਰਥ ਬਖਸ਼ਣਗੇ, ਬਲ ਬਖਸ਼ਣਗੇ ਤੇ ਫਿਰ ਪੰਜਾਬ ਦਾ ਇੱਕ ਠਿਆਨੀ ਵੀ, ਇੱਕ ਚਵਾਨੀ ਵੀ ਸੈਂਟਰ ਸਰਕਾਰ ਰੋਕ ਨਹੀਂ ਸਕਦੀ। 13 ਇਹ ਹੋ ਗਏ। 14ਵਾਂ ਕੁਰੂ ਖੇਤਰ ਜਿੱਤਰੇ ਆਂ, ਦਿੱਲੀ ਦੇ ਸਾਰੇ ਜਿੱਤਰੇ ਆਂ। ਪਰਸੋਂ ਨੂੰ ਗੁਜਰਾਤ ਜਾਊਂਗਾ, ਗੁਜਰਾਤ ਤੋਂ ਵੀ ਜਿੱਤਰੇ ਆਂ ਤੇ ਆਪਾਂ ਸ਼ਾਮ ਚੋਂ ਵੀ ਜਿੱਤਰੇ ਆਂ। 10 ਆਪਣੇ ਪਹਿਲੀ ਨੇ ਰਾਜ ਸਭਾ 'ਚ ਵੀਰੋ ਜਦੋਂ 35-40 ਹੋ ਗਏ, ਉਹ ਵੀ ਬੋਲਣ ਵਾਲੇ, ਉਹ ਵੀ ਅੋ ਵਿਪਗਤ ਸਿੰਘ ਦੀ ਮਿੱਟੀ ਦੇ ਵਾਰਿਸ ਜਦੋਂ 35 40 ਹੋ ਗਏ ਫਿਰ ਆਪਾਂ ਨੂੰ ਕੌਣ ਰੋਕ ਲੂ ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਵਿਪਗਤ ਸਿੰਘ ਜਿੰਦਾਬਾਦ ਵਿਪਗਤ ਸਿੰਘ ਜਿੰਦਾਬਾਦ ਕੇਜਰੀਬਾਲ ਜੀ ਨਾਲ ਮੁਲਾਕਾਤ ਕਰਕੇ ਆਇਆ ਮੈਨੂੰ ਪੁੱਛਿਆ ਕਹਿੰਦੇ ਪੰਜਾਬ ਚ ਮੈਂ ਕਿਹਾ ਜੀ 13 0 ਕਹਿੰਦੇ ਪੱਕਾ ਮੈਂ ਕਿਹਾ ਹਾਂ ਜੀ ਕੱਲ੍ਹ ਫਿਰ ਮੇਰੇ ਵੱਲੋਂ ਉਹਨਾਂ ਸਾਰਿਆਂ ਨੂੰ ਧੰਨਵਾਦ ਕਹਿੰਦੀ ਇਹ ਮੈਨੂੰ ਜੇਲ੍ਹ ਚ ਕਰੀ ਬੈਠੇ ਆ ਕੋਈ ਗੱਲ ਨਹੀਂ ਇਹਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ